ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਗੱਲ ਕਰਾਂਗੇ ਅਸੀਂ ਪ੍ਰਵਾਸੀ ਨੂੰ ਲੈ ਕੇ, ਜਿਸ ਤਰੀਕੇ ਦੇ ਨਾਲ ਹੁਣ ਪ੍ਰਵਾਸੀ ਪਿੰਡਾਂ ਦੇ ਵਿੱਚ ਵੀ ਜਿਹੜੇ ਕਿ ਦਾਖਲ ਹੋ ਗਏ ਨੇ, ਕਿਉਂਕਿ ਇਸ ਤੋਂ ਪਹਿਲਾਂ ਤਾਂ ਅਸੀਂ ਦੇਖਿਆ ਕਿ ਜਿਵੇਂ ਲੁਧਿਆਣਾ ਤਾਂ ਪ੍ਰਵਾਸੀਆਂ ਦਾ ਗੜ੍ਹ ਹੀ ਬਣਿਆ ਹੋਇਆ, ਪਰ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਕਿ ਸ਼ਹਿਰਾਂ ਦੇ ਵਿੱਚ ਪ੍ਰਵਾਸੀ ਹੀ ਪ੍ਰਵਾਸੀ ਨਜ਼ਰ ਆਉਂਦੇ ਨੇ। ਪਰ ਹੁਣ ਲੋਕਾਂ ਨੇ ਚਾਰ ਪੈਸੇ ਕਮਾਉਣ ਦੇ ਵਾਸਤੇ ਪਿੰਡਾਂ ਦੇ ਵਿੱਚ ਜਿਹੜੇ ਘਰ ਨੇ ਜਾਂ ਖਾਲੀ ਪਏ ਨੇ ਜਾਂ ਜਿਹੜੇ ਬਾਹਰ ਗਏ ਹੋਏ ਨੇ, ਉਹ ਜਿਹੜੇ ਕਿ ਪ੍ਰਵਾਸੀਆਂ ਨੂੰ ਕਿਰਾਏ ਤੇ ਚੜਾਏ ਹੋਏ ਨੇ, ਜਾਂ ਫਿਰ ਪ੍ਰਵਾਸੀ ਜਿਹੜੇ ਕਈ ਕਈ ਸਾਲਾਂ ਤੋਂ ਰਹਿ ਰਹੇ ਨੇ, ਹੁਣ ਉਹਨਾਂ ਨੇ ਜਿਹੜੀ ਕਿ ਇੱਥੇ ਅ, ਘਰ ਖਰੀਦਣੇ ਸ਼ੁਰੂ ਕਰ ਦਿੱਤੇ ਨੇ। ਤਾਂ ਇਸ ਕਦਰ ਪ੍ਰਵਾਸੀ ਹੁਣ ਤੁਹਾਡੇ ਗੁਲਾਮਾਂ ਤੱਕ ਤਾਂ ਪਹੁੰਚ ਗਏ ਨੇ, ਪਰ ਹੁਣ ਤਾਂ ਇਹ ਨੌਬਤ ਆ ਚੁੱਕੀ ਹੈ ਕਿ ਤੁਹਾਡੇ ਸਿਰ ਵੀ ਇੱਟਾਂ ਦੇ ਨਾਲ ਪਾੜਨ ਨੂੰ ਫਿਰਦੇ ਨੇ। ਤਾਜ਼ੀ ਵੀਡੀਓ ਸਾਹਮਣੇ ਆਈ ਹੈ ਜਿੱਥੇ ਕਿ ਇੱਕ ਪੰਜਾਬੀ ਮਹਿਲਾ ਦੇ ਨਾਲ ਇਹ ਪ੍ਰਵਾਸੀ ਜਿਹੜਾ ਕਿ ਭਿੜਦਾ ਹੋਇਆ ਨਜ਼ਰ ਆਇਆ। ਐਨਾ ਹੀ ਨਹੀਂ, ਹੱਥ ਦੇ ਵਿੱਚ ਇੱਟ ਵੀ ਚੁੱਕ ਲਈ ਵੀ ਤੂੰ ਬੋਲ ਕੇ ਦਿਖਾ, ਤੇਰੇ ਇੱਟ ਵੀ ਮਾਰੂੰਗਾ। ਦੂਜੇ ਪਾਸੇ ਇੱਥੇ ਇੱਕ ਜਿਹੜੀ ਜਨਾਨੀ ਆ, ਉਹ ਵੀ ਪ੍ਰਵਾਸੀ ਔਰਤ ਹੈ ਤੇ ਉਹ ਵੀ ਜਿਹੜੀ ਕਿ ਕਾਫੀ ਇੱਥੇ ਅ, ਤਕਰਾਰਬਾਜ਼ੀ ਕਰਦੀ ਨਜ਼ਰ ਆ ਰਹੀ ਹੈ। ਤਾਂ ਤੁਸੀਂ ਦੇਖ ਲਓ ਕਿ ਕਿਵੇਂ ਪੰਜਾਬੀਆਂ ਦੀ ਬੋਲਤੀ ਬੰਦ ਕਰਨ ਤੇ ਇਹ ਜਿਹੜੇ ਪ੍ਰਵਾਸੀ ਉਤਰ ਆਏ ਨੇ। ਇਸ ਦੇ ਵਿੱਚ ਕਸੂਰ ਇਹਨਾਂ ਦਾ ਨਹੀਂ, ਕਸੂਰ ਸਾਡੇ ਪੰਜਾਬੀਆਂ ਦਾ, ਜਿਨ੍ਹਾਂ ਨੇ ਇਹਨਾਂ ਨੂੰ ਮੂੰਹ ਲਾਇਆ, ਆਪਣੇ ਪਿੰਡਾਂ ਦੇ ਵਿੱਚ ਰਹਿਣ ਵਾਸਤੇ ਥਾਂ ਦਿੱਤੀ, ਪਿੰਡਾਂ ਦੇ ਵਿੱਚ ਵਾੜਿਆ। ਤਾਂ ਅੱਜ ਇਹਨਾਂ ਦੀ ਇੰਨੀ ਹਿੰਮਤ ਵੱਧ ਗਈ ਹੈ ਕਿ ਇਹ ਤੁਹਾਡੇ ਉੱਤੇ ਹਮਲਾ ਕਰਨ ਵਾਸਤੇ ਤੁਹਾਨੂੰ ਧਮਕੀਆਂ ਦਿੰਦੇ ਨੇ। ਬਹੁਤੀ ਗੱਲ ਬਾਅਦ ਦੇ ਵਿੱਚ ਕਰਾਂਗੇ, ਸਭ ਤੋਂ ਪਹਿਲਾਂ ਨਜ਼ਰ ਵੀਡੀਓ ਤੇ ਮਾਰਦੇ ਹਾਂ।
ਓ ਡੰਡਾ ਚੱਕੀ, ਇੱਕ ਮਿੰਟ, ਆ ਵੀਡੀਓ ਬਣਾ ਰਹੀ ਹਾਂ ਮੈਂ, ਪੁਲਿਸ ਨੂੰ ਦਊਂਗੀ ਅਗਰ ਕਿਸੇ ਨੇ ਵੀ ਕੁਝ ਕਰਿਆ।
फाड़ दूंगा नीचे से। मैं गड्डी करके गाली दे रहे।
ਫਿਰ ਤੁਸੀਂ ਤੁਸੀਂ ਡੰਡਾ ਡੰਡਾ ਮਾਰਨ ਆਏ ਹੋ?
नहीं, मैं तो माथा टेकने जा रहा हूँ, मैं तो माथे टेकने, तू गाली गाली करके देख। मैं माथे टेकने जा रहा हूँ, गाली कर रहा है।
जा रहा हूँ, देखो आ देखो माते देखो।
ਫਿਰ ਉਹ ਤੁਸੀਂ ਗਲ ਪੈਣਾ ਹੈ, ਗਲ ਪੈਣਾ ਤੁਸੀਂ।
गाली करने लगा मेरे को। गाली क्यों कर रहा है? गाली क्यों कर रहा है?
ਇਹ
गाली कर रहा है, गाली क्यों कर रहा है?
ਇੱਟ ਰੱਖ ਰਹੇ ਥੱਲੇ।
मैं नहीं रखा।
सबकी वीडियो बन रही, पुलिस के पास जाऊंगी, पुलिस के पास जाऊंगी। अपना ਛੱਡੋ ਕਮਰਾ, ਨਿਕਲੋ ਇੱਥੋਂ, ਨਿਕਲੋ ਇੱਥੋਂ।
हाँ, निकल जाऊंगा।
ਨਿਕਲੋ।
ये गाली काटेगा, क्यों गाली काटेगा?
ਦੇਖੋ ਬੜੀ ਇੱਟ ਚੱਕੀ ਫਿਰਦਾ ਹੈ, ਇੱਟ ਚੱਕੀ ਫਿਰਦਾ ਹੈ।
और दीदी, मैं जा रहे थे, गाली क्यों करेगा?
ਹੱਥ ਨਾ ਲਾ। ਹੱਥ ਨਾ ਲਾ।
मैं कमरे हूँ।
तुमने ईंट उठाई है, तू तू ये डंडा लेके मारने के लिए आ रहा है। चुप हो जाओ।
वो देखो झंडा माता के पास।
अपने किराया दो और भागो सभी, निकलो यहाँ से।
हाँ, निकल जाऊंगा।
यहाँ से निकलो, अपना जो मर्जी करो। ਇੱਟ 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 ਚੱਕ ਰਿਹਾ, ਇੱਟ ਇੱਟ ਮਾਰਨਗੇ ਇਹ।
गाली कर रहा है। जाओ हो जाओ। मैं गड्डी साइड कर रहे थे, गाली करने।
ਇਹ ਬਹੁਤ ਦੁਖੀ ਕਰਨ ਲੱਗ ਗਏ ਭੈਣੇ ਪੂਰੇ ਪਿੰਡ।
भाई, झंडे लेकर माता के माथा टेकने।
ਪਿੰਡ ਚੋਂ ਬਾਹਰ ਕੱਢੋ ਇਹਨਾਂ ਨੂੰ। ਤੇ ਮੰਮੀ ਨੂੰ ਕਹਿ ਦੋ ਕਿ ਇਹਨਾਂ ਨੂੰ ਕਿਰਾਇਆ ਨਾ ਕਰੋ।
ਸਾਈਡ ਤੋਂ।
ਬੱਚੇ ਨੇ ਸਕੂਲ ਜਾਣਾ, ਵੈਨ ਖੜੀ ਹੈ, ਚੱਕੋ ਆਪਣੀਆਂ ਗੱਡੀਆਂ ਰੇ। ਇੱਟ ਦੇਖੀ, ਇੱਟ ਚੱਕੀ ਖੜਾ।
ਅਸੀਂ ਤੁਹਾਨੂੰ ਸਾਰਿਆਂ ਨੂੰ ਪਿੰਡ 'ਚ ਰਹਿਣ ਨਹੀਂ ਦੇਣਾ। ਅਭੀ ਅਭੀ ਤੂੰ ਚੁੱਪ ਹੋ ਜਾ, ਚੁੱਪ ਹੋ ਜਾ, चुप हो जा, चुप हो जा।
ओ कोई बात नहीं, कर लो।
ये ईंट उठा रहे हैं, इसकी हिम्मत कैसे हुई ईंट उठाने की यहाँ से? हमारे गांव के बंदे को, एक मिनट, हमारे गांव के बंदे को हाथ लगा के दिखाओ, हम सभी इसके साथ हैं। लगा।
नहीं, कोई ना हाथ लगाना पड़ेगा।
अभी नहीं रहने देंगे हम यहाँ पे। यहाँ मर्जी रहो, यहाँ मर्जी रहो। ਕੱਢ ਲੈ ਗੱਡੀ ਯਾਰ, ਮਾਰ ਕੇ ਦਿਖਾਉਣਾ ਇੱਟ। ਯਾਰ, ਸਿਰ ਚੜਦੇ ਨੇ, ਮਾਰਨਗੇ ਇੱਟਾਂ ਇਹ। ਇਹ ਤਾਂ ਹਰਾਮੀ ਬਹੁਤ ਖਰਾਬ ਆਇਆ ਭਈਆ, ਗਲ ਪੈਂਦੇ ਨੇ ਉਹਦੀ, ਮਾਰਨ ਲੱਗੇ ਸੀ ਉਹਨੂੰ ਆ ਕੇ, ਸਾਰੇ ਚੜ ਕੇ ਆ ਗਏ ਸੀ ਉੱਪਰ। ਹੈ ਚਾਮਲੇ ਹੋਏ। ਹਾਂ, ਆਹ ਡੰਡਾ ਲੈ ਕੇ ਆਇਆ ਉਹ, ਇੱਟ ਚੱਕੀ ਖੜਾ ਉਹਨੂੰ ਮਾਰਨ ਨੂੰ। ਦੱਸ ਆਏ ਕਿਵੇਂ ਹੱਥ ਲਾ ਲੈਣਗੇ ਭਈਏ?
ये बता रहा है, डंडा लेकर मारने के लिए आए, डंडा लेकर मारने के लिए आ रहा है।
ये ये माता के चढ़ाने गए थे। ये ईंट माता के चढ़ानी है क्या? ये ईंट किसके चढ़ानी है? माता के? चल।
ਹਾਂਜੀ, ਵੀਡੀਓ ਤੁਸੀਂ ਦੇਖ ਲਈ, ਤਾਂ ਹੁਣ ਤੁਸੀਂ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਜਿੱਥੇ ਹੁਣ ਇਹ ਪ੍ਰਵਾਸੀ ਆਪਣੀਆਂ ਹੱਕ- ਹੱਕੀ ਮੰਗਾਂ ਦੇ ਵਾਸਤੇ ਇਹਨਾਂ ਦੇ ਵੱਲੋਂ ਜਿਹੜੀ ਕਿ ਰੈਲੀਆਂ ਸ਼ੁਰੂ ਕਰ ਦਿੱਤੀਆਂ, ਪਰ ਹੁਣ ਪਿੰਡਾਂ ਵਿੱਚ ਵੜ ਕੇ ਤੁਹਾਡੇ ਹੀ ਇਹ ਵਾਲ ਪੱਟਣ ਨੂੰ ਫਿਰਦੇ ਨੇ। ਤਾਂ ਬਹੁਤਾ ਸਮਾਂ ਨਹੀਂ, ਜਦੋਂ ਇਹਨਾਂ ਪ੍ਰਵਾਸੀਆਂ ਦਾ ਰਾਜ ਹੋਵੇਗਾ, ਤੁਹਾਡੇ ਵਰਗੇ ਲੋਕਾਂ ਨੂੰ ਤਾਂ ਇਹ ਡੰਡੇ ਮਾਰ ਕੇ ਭਜਾਇਆ ਕਰਨਗੇ, ਜੇ ਤੁਸੀਂ ਸਮਾਂ ਰਹਿੰਦਿਆਂ ਇਹਨਾਂ ਨੂੰ ਜਵਾਬ ਨਾ ਦਿੱਤਾ। ਕਿਉਂਕਿ ਜਿਸ ਕਦਰ ਇਹਨਾਂ ਪ੍ਰਵਾਸੀਆਂ ਨੇ ਜਿੱਥੇ ਪੰਜਾਬੀਆਂ ਦੇ ਸਾਰੇ ਕੰਮ ਇਹਨਾਂ ਨੇ ਸਾਂਭ ਲਏ, ਅੱਗੇ ਜਿਹੜੇ ਕਿ ਆ ਇੱਟਾਂ ਦਾ ਕੰਮ ਹੁੰਦਾ ਸੀ, ਕਿਸੇ ਦਾ ਮਕਾਨ ਬਣਾਉਣ ਵਾਲਾ ਕੰਮ ਹੁੰਦਾ ਸੀ, ਤਾਂ ਉਹ ਮਿਸਤਰੀ ਕਰਦੇ ਹੁੰਦੇ ਸੀ, ਲੱਕੜ ਦਾ ਕੰਮ ਹੁੰਦਾ ਸੀ, ਤਾਂ ਇਹ ਸਾਰੇ ਕੰਮ ਕਿਹਨਾਂ ਨੇ ਸਾਂਭ ਲਏ? ਇਹਨਾਂ ਪੰਜਾਬੀਆਂ ਨੇ। ਸਬਜ਼ੀ ਬੂਟੀ ਦਾ ਕੰਮ, ਜੱਟ ਜੁੱਟ ਜਿਹੜੇ ਜ਼ਿਮੀਂਦਾਰ ਹੁੰਦੇ ਸੀ, ਉਹਨਾਂ ਲੋਕਾਂ ਵੱਲੋਂ ਸਬਜ਼ੀਆਂ ਬੀਜੀਆਂ ਜਾਂਦੀਆਂ ਸੀ। ਪਰ ਹੁਣ ਤੁਸੀਂ ਦੇਖ ਸਕਦੇ ਹੋ ਕਿ ਭਈਏ ਵੀ ਆ ਜਿਹੜੇ ਪ੍ਰਵਾਸੀ ਨੇ, ਇਹ ਵੀ ਜਿਹੜੀ ਕਿ ਆਪਣੀਆਂ ਜਿਹੜੀ ਕਿ ਥੋੜ੍ਹੀਆਂ ਬਹੁਤੀਆਂ ਜਿਹੜੀਆਂ ਕਿ ਦ- ਥਾਵਾਂ ਅ, ਕਿਰਾਏ ਤੇ ਲੈ ਕੇ ਇਹਨਾਂ ਦੇ ਵੱਲੋਂ ਸਬਜ਼ੀਆਂ ਵੇ ਬ- ਮਤਲਬ ਕਿ ਬਣਾ ਕੇ ਵੇਚੀਆਂ ਜਾ ਰਹੀਆਂ ਨੇ, ਇਹਨਾਂ ਦੇ ਵੱਲੋਂ ਬੀਜ ਕੇ ਵੇਚੀਆਂ ਜਾ ਰਹੀਆਂ ਨੇ। ਤਾਂ ਜਿਹੜਾ ਕਿ ਲੈਂਟਰ ਪਾਉਣ ਦਾ ਕੰਮ ਹੋ ਗਿਆ, ਸਰੀਆ ਬੰਨਣ ਦਾ ਕੰਮ ਹੋ ਗਿਆ, ਜਾਂ ਪੱਥਰ ਦੀ ਉਹ ਹੋ ਗਈ ਰਗੜਾਈ ਹੋ ਗਈ, ਜਾਂ ਹੋਰ ਲਪਾਈ ਦੇ ਕੰਮ ਹੋ ਗਏ, ਰੰਗ ਰੋਗਣ ਦਾ ਕੰਮ ਇਹਨਾਂ ਲੋਕਾਂ ਨੇ ਸਾਂਭ ਲਿਆ। ਜੁੱਤੀ ਚੱਪਲਾਂ, ਕਹਿ ਸਕਦੇ ਹਾਂ ਕਿ ਜਿੰਨੇ ਕੰਮ ਜਿਹੜੇ ਲੋਕ ਤਾਂ ਹੀ ਤਾਂ ਅੱਜ ਪੰਜਾਬੀ ਵਿਹਲੇ ਨੇ, ਬਾਹਰ ਨੂੰ ਜਾਂਦੇ ਨੇ। ਤੁਹਾਡੇ ਕੰਮ ਤਾਂ ਭਾਈ ਪ੍ਰਵਾਸੀਆਂ ਨੇ ਸਾਂਭ ਲਏ। ਕੰਮ ਕਦੇ ਵੀ ਛੋਟਾ ਵੱਡਾ ਨਹੀਂ ਹੁੰਦਾ। ਤੁਸੀਂ ਇਹ ਨਾ ਸੋਚੋ, ਤੁਸੀਂ ਦੇਖ ਲਓ, ਇਹ ਸਬਜ਼ੀਆਂ ਤੇ ਫਰੂਟਾਂ ਦੀਆਂ ਰੇਹੜੀਆਂ ਲਾ ਕੇ ਵੀ ਅੱਜ ਅਮੀਰ ਬਣੇ ਬੈਠੇ ਨੇ, ਤੇ ਆਪਣੇ ਵਰਗੇ ਲੋਕ ਸੰਗ ਸ਼ਰਮ ਦੇ ਵਿੱਚ ਮਰ ਜਾਂਦੇ ਨੇ। ਪਰ ਬਾਹਰ ਵੀ ਤਾਂ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਰੁਪਇਆ ਲਾ ਕੇ ਜਾਂਦੇ ਹੋ, ਉੱਥੇ ਵੀ ਤਾਂ ਕੰਮ ਇਹੀ ਕਰਨਾ ਹੁੰਦਾ। ਤਾਂ ਕੰਮ ਦੇ ਵਿੱਚ ਕੋਈ ਸ਼ਰਮ ਨਹੀਂ। ਅੱਜ ਤੁਸੀਂ ਰੇਹੜੀ ਲਾਈ ਆ, ਜੇਕਰ ਤੁਹਾਡਾ ਕੰਮ ਇੰਨਾ ਤਰੱਕੀਆਂ ਦੇ ਵਿੱਚ ਹੋ ਗਿਆ, ਸਾਡੇ ਵਰਗੇ ਪੰਜਾਬੀ ਵੀਰਾਂ ਨੇ ਤੁਹਾਡੀ ਸਪੋਰਟ ਕੀਤੀ, ਤਾਂ ਉਹੀ ਤੁਹਾਡੀ ਰੇਹੜੀ ਇੱਕ ਦਿਨ ਵੱਡੀ ਦੁਕਾਨ ਵੀ ਬਣ ਸਕਦੀ ਹੈ। ਤਾਂ ਕੰਮ ਦੇ ਵਿੱਚ ਕਦੇ ਸ਼ਰਮ ਨਹੀਂ ਹੁੰਦੀ, ਪਰ ਜੇਕਰ ਇਸ ਤਰੀਕੇ ਦੇ ਨਾਲ ਪੰਜਾਬੀ ਤੁਹਾਡੇ ਸਿਰਾਂ ਦੇ ਉੱਤੇ ਹਾਵੀ ਹੋਗੇ ਤਾਂ ਆਉਣ ਵਾਲਾ ਸਮਾਂ ਬਹੁਤ ਮਾੜਾ ਹੋਵੇਗਾ। ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। Bureau report, Chankata news.